ਰਾਜਕੁਮਾਰ ਦੀ ਮਾਤਾ இந்து ਬੱਲਾ ਦੀ ਹੋਈ ਅੰਤਿਮ ਕਿਰਿਆ ਦੇ ਵਿੱਚ ਪੁਜੇ ਡੀਐਸਪੀ ਅਤਲ ਸੋਨੀ ਨੇ ਨਿਭਾਇਆ ਪੁੱਤਰ ਵਾਲਾ ਫਰਜ਼ ਗੁਰਹਰ ਸਹਾਇ ਵਾਸੀ ਪਾਜਪਾ ਦੇ ਯੂਥਾਗੂ ਰਾਜਕੁਮਾਰ ਦੀ ਮਾਤਾ இந்து ਬੱਲਾ ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ ਉਹਨਾਂ ਦੀ ਅੱਜ ਅੰਤਿਮ ਕਿਰਿਆ ਕੀਤੀ ਗਈ ਜਿਸ ਦੇ ਵਿੱਚ ਡੀਐਸਪੀ ਗੁਰਹਰ ਸਹਾਇ ਅਤਲ ਸੋਨੀ ਵਿਸ਼ੇਸ਼ ਤੌਰ ਤੇ ਪੁਜੇ ਅਤੇ ਉਹਨਾਂ ਨੇ ਹੋਰਹੀ ਜਗ ਦੇ ਵਿੱਚ ਰਾਜਕੁਮਾਰ ਦੇ ਨਾਲ ਬਰਾਬਰ ਬੈਠ ਕੇ ਪੁੱਤ ਵਾਲਾ ਫਰਜ਼ ਨਿਭਾਇਆ ਹੈ ਜਿਸ ਦੀਆਂ ਵੀਡੀਓ ਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਦਸਨਜੋਗ ਹੈ ਕਿ ਮਾਤਾ இந்து ਬੱਲਾ ਪਿਛਲੇ ਦਿਨੀ ਸੁਫਾਨੀ ਸੰਸਾਰ ਨੂੰ ਅਲਵਿ ਕਹਿ ਗਏ ਸਨ ਅਤੇ ਉਹਨਾਂ ਦੇ بیٹے ਰਾਜਾ ਕੁਮਾਰ ਰਾਣਾ ਗੁਰਮੀ ਸਿੰਘ ਸੋਢੀ ਦੇ ਨਿਜੀ ਸਿਕੱਤਰ ਹਨ ਅਤੇ ਰਾਜਨੀਤਿਕ ਵਿੱਚ ਵੀ ਆਪਣੀ ਚੰਗੀ ਪੈਠ ਰੱਖਦੇ ਹਨ ਉਹਨਾਂ ਦੇ ਮਾਤਾ ਦੀ ਅੰਤਿਮ ਕਿਰਿਆ ਕੀਤੀ ਜਾ ਰਹੀ ਸੀ ਤੇ ਜਿਸ ਦੇ ਵਿੱਚ ਯੱਗ ਕੀਤਾ ਜਾ ਰਿਹਾ ਸੀ ਅਤੇ ਇਸ ਯੱਗ ਦੇ ਦੌਰਾਨ ਜਦ ਡੀਐਸਪੀ ਅਤਲ ਸੋਨੀ ਹੋਰੀ ਉੱਥੇ ਪਹੁੰਚੇ ਤਾਂ ਰਾਜਕੁਮਾਰ ਜੀ ਦੇ ਨਾਲ ਬੈਠ ਗਏ ਅਤੇ ਯੱਗ ਦੇ ਵਿੱਚ ਉਹਨਾਂ ਨੇ ਆਪਣਾ ਫਰਜ਼ ਨਿਭਾਇਆ ਹੈ ਜਿਸ ਦੀ ਚਰਚਾ ਗੁਰੂ ਹਰ ਸਹਾਇ ਦੇ ਵਿੱਚ ਹੋ ਰਹੀ ਹੈ ਜਿੰਨਾ ਚਿਰ ਅੰਤਿਮ ਕਿਰਿਆ ਚੱਲੀ ਉਹ ਉੱਥੇ ਮੌਜੂਦ ਰਹੇ ਅਤੇ ਬਾਅਦ ਵਿੱਚ ਸ਼ਹਿਰ ਵਾਸੀ ਉਹਨਾਂ ਨੂੰ ਮਿਲੇ ਵੀ सर्वभूतेषु शक्तिरूपेण सन्दृता नमस्तस्य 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 नमो नमः या देवी सर्वभूतेषु तया रूपेण सन्दृता ॐ नमो ॐ नमो भगवदेवाय ओम नमो भगवते वासुदेवाय ओम नमो भगवते वासुदेवाय ओम हो कंकाडपते नमः स्वाहा ओम कंकाडपते नमः महालक्ष्मी नमो नमः ओंकाराय नमो नमः प्रजापतये नमो नमः इंद्रदेवताय नमो नमः